ਅਕਾਲੀ ਆਗੂ ਤੇ ਐਮ ਪੀ ਸਾਹਿਬ Mohinder Singh Kaypee ਜੀ ਦਾ, ਉਹਨਾਂ ਦੇ ਬੇਟੇ ਦੀ ਬੜੀ ਦੁਖਦਾਇਕ ਕਹਿ ਲਓ ਕਿ ਮੌਤ ਹੋਈ ਇੱਕ ਐਕਸੀਡੈਂਟ ਦੇ ਵਿੱਚ। ਤੇ ਇੱਕ ਮਿੱਤਰ ਉਹਨਾਂ ਦਾ ਦੱਸ ਰਿਹਾ ਸੀਗਾ ਕਿ ਜਦੋਂ ਐਕਸੀਡੈਂਟ ਹੋਇਆ ਤੇ ਇੰਨਾ ਕੁ ਜ਼ਿਆਦਾ ਭਿਆਨਕ ਹੋਇਆ ਕਿ ਉਹਨਾਂ ਦੇ ਬੈਕ ਦੇ ਧੌਣ ਦੇ ਮਣਕੇ ਹੀ ਟੁੱਟ ਗਏ।
ਹੂੰ
ਤੇ ਉਹ ਇੱਕ ਮਿੰਟ ਦੋ ਮਿੰਟ ਵਾਸਤੇ ਉੱਠ ਕੇ ਫੋਨ ਵੀ ਉਹਨੇ ਖੋਲ੍ਹਿਆ, ਪਰ ਉਸ ਤੋਂ ਬਾਅਦ ਉਹ ਖਤਮ ਹੋ ਗਿਆ।
ਅੱਛਾ ਜੀ, ਕਿੱਡਾ ਸੋਹਣਾ ਸੁਨੱਖਾ।
ਬਹੁਤ ਸੋਹਣਾ ਸੁਨੱਖਾ ਮੁੰਡਾ ਸੀ ਤੇ ਇਕਲੌਤਾ ਵੀ ਸੀ ਬੱਚਾ।
ਆ ਦੋ ਭੈਣਾਂ।
ਹਾਂਜੀ ਮਿੰਟੂ ਜੀ, ਇਸ ਤਰ੍ਹਾਂ ਕੀ ਘਟਨਾ ਪੂਰੀ ਵਾਪਰੀ ਆ ਉੱਥੇ? ਵੈਸੇ ਤੇ ਉਹ ਗੱਡੀ ਜਿੰਨੀ ਕੁ ਫੋਟੋ ਜਾਂ ਵੀਡੀਓ ਦੇ ਵਿੱਚ ਦਿਸੀ ਬੜਾ ਭਿਆਨਕ ਜਿਹਾ।
ਆ ਉਹ ਥੋੜੀ ਜਿਹੀ ਮੈਂ ਵੀ ਵੀਡੀਓ ਦਾ ਟੋਟਾ ਦੇਖਿਆ।
ਹੂੰ ਜੀ
ਉਹ ਹੁਣ ਦੱਸਦੇ ਨੇ ਜਿਹੜੀ ਜਾਂਚ ਪੜਤਾਲ, ਚਲੋ ਜਾਂਚ ਪੜਤਾਲ ਚੱਲ ਰਹੀ ਹੈ, ਕੋਈ ਜ਼ਿਆਦਾ ਆਪਾਂ ਗੱਲ ਨਾ ਕਰੀਏ, ਕਈ ਵਾਰ ਜਾਂਚ ਪੜਤਾਲ ਪ੍ਰਭਾਵਿਤ ਹੋਣ ਦਾ ਡਰ ਰਹਿੰਦਾ ਹੈ।
ਜੀ ਹੂੰ
ਪਰ ਮੁੱਢਲੇ ਤੌਰ ਤੇ ਜੋ ਪਤਾ ਲੱਗਿਆ ਕਿ ਉਹ ਕਰੇਟਾ ਗੱਡੀ ਸੀ ਸ਼ਾਇਦ, ਕਰੇਟਾ ਗੱਡੀ ਹਿੱਟ ਕਰਦੀ ਆ, ਉਹ ਤਿੰਨ ਚਾਰ ਗੱਡੀਆਂ ਮੁੜ ਕੇ ਇਹਦੇ ਵਲੇਟੇ ਚ ਆਈਆਂ ਨੇ।
ਹੂੰ ਆਪਸ ਦੇ ਵਿੱਚ। ਹਾਂਜੀ।
ਤੇ ਉਸ ਤੋਂ ਬਾਅਦ ਇਹ ਗੱਡੀ ਜਿਵੇਂ ਮਤਲਬ ਕਿ ਜਾਂਦੀ ਆ, ਫੋਰਚੂਨਰ ਜਿਹੜੀ ਆ ਸਾਈਡ ਤੇ ਲੱਗਦੀ ਹੈ ਸ਼ਾਇਦ ਰੇਲਿੰਗ ਵਗੈਰਾ ਦੇ ਨਾਲ।
ਹੂੰ ਹੂੰ
ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਕਿ ਬੜੀ ਦਰਦਨਾਕ ਨੌਜਵਾਨ ਦੀ ਮੌਤ ਹੋ ਜਾਂਦੀ ਆ। ਉਹ ਬੰਦਾ ਜਿਹੜਾ ਸੀਗਾ ਦੱਸਦੇ ਆ ਕਰੇਟਾ ਵਾਲਾ, ਉਹ ਰੁਕਿਆ ਨਹੀਂ ਉੱਥੋਂ ਗਾਂਹ ਹੁਣ, ਕਿਉਂਕਿ ਗਾਂਹ ਫਿਰ ਤੁਹਾਨੂੰ ਪਤਾ ਸੀਸੀਟੀਵੀ ਵਗੈਰਾ ਤੇ ਨਿਕਲ ਜਾਂਦੀ ਆ।
ਹਾਂਜੀ ਹਾਂਜੀ
ਉਹਨੇ ਕਿਸੇ ਪਾਰਕਿੰਗ ਦੇ ਵਿੱਚ ਵੀ ਗੱਡੀ ਲਾਈ ਆ, ਉਸ ਤੋਂ ਬਾਅਦ ਫਿਰ ਉੱਥੋਂ ਗੱਡੀ ਚੁੱਕੀ ਆ ਤੇ ਪਰਿਵਾਰ ਸਮੇਤ ਉਹ ਇਸ ਵੇਲੇ ਜਿਹਦੇ ਨਾਮ ਗੱਡੀ ਹੈ, ਸ਼ਾਇਦ ਕੋਈ ਗੁਰਚਰਨ ਸਿੰਘ ਕੇ ਕੋਈ ਗੁਰਸ਼ਰਨ ਸਿੰਘ ਦੱਸ ਰਿਹਾ, ਤਾਂ ਉਹ ਬੰਦਾ ਹੈ ਜਲੰਧਰ ਦਾ ਹੀ ਆ ਦੱਸਦੇ ਆ।
ਹੂੰ ਜੀ।
ਉਹਨੂੰ ਮਤਲਬ ਕਿ ਹੁਣ ਅਰੈਸਟ ਕਰ ਲੈਣਗੇ, ਬਹੁਤੀ ਦੂਰ ਤੇ ਕੀ ਜਾਣਾ ਆ ਉਹਨੇ।
ਹਾਂਜੀ ਹਾਂਜੀ ਹੂੰ
ਤਾਂ ਮਤਲਬ ਕਿ ਉਹ ਅਸਲ ਦੇ ਵਿੱਚ ਦੱਸਦੇ ਆ ਕਿ ਜਲੰਧਰ ਦਾ ਹੀ ਕੋਈ ਕਾਰੋਬਾਰੀ ਆ, ਕੱਪੜੇ ਦਾ ਸ਼ਾਇਦ ਵਪਾਰੀ ਆ, ਜਿਹਦੇ ਨਾਮ ਗੱਡੀ ਰਜਿਸਟਰਡ ਹੈ ਤੇ ਸਮਝਿਆ ਜਾਂਦਾ ਕਿ ਉਹ ਆਪ ਹੀ ਸ਼ਾਇਦ ਕਥਿਤ ਤੌਰ ਤੇ ਡਰਾਈਵ ਕਰ ਰਿਹਾ ਸੀ।
ਹੂੰ ਜੀ
ਬਾਕੀ ਦੇਖੋ, ਮੈਂ ਤਾਂ ਇਹ ਕਹਿ ਰਿਹਾ ਕਿ ਆਪਾਂ ਸੀਮਤ ਜਿਹੀ ਗੱਲ ਰੱਖਾਂਗੇ, ਮਾਮਲਾ ਹਾਈ ਪ੍ਰੋਫਾਈਲ ਆ, ਜਾਨ ਚਲੇ ਗਈ ਆ ਮੁੰਡੇ ਦੀ।
ਜੀ ਹੂੰ ਹੂੰ
ਕੇਪੀ ਸਾਹਿਬ ਦਾ ਤੇ ਘਰ ਹੀ ਪੱਟਿਆ ਗਿਆ,
ਬਿਲਕੁਲ, ਬਹੁਤ ਅਣਹੋਣੀ ਹੋਈ, ਬਹੁਤ ਵੱਡੀ।
ਕੇਪੀ ਸਾਹਿਬ ਦਾ ਤੇ ਘਰ ਹੀ ਪੱਟਿਆ ਗਿਆ, ਸਾਡੀ ਹਮਦਰਦੀ ਵੀ ਉਹਨਾਂ ਦੇ ਨਾਲ।
ਹੂੰ
ਤਾਂ ਮਤਲਬ ਇਹ ਸੀਗਾ ਕਿ ਇਹ ਹੁਣ ਹੈ ਤੇ ਹਾਦਸਾ ਹੈ, ਕਿੰਨਾ ਹਾਲਾਤਾਂ 'ਚ ਹੋਇਆ, ਉਹ ਜਾਂਚ ਪੜਤਾਲ ਚੱਲ ਰਹੀ ਆ, ਪਰ ਦੁਖਦ ਹੈ।
ਜੀ ਹੂੰ
ਕੇਪੀ ਤੁਹਾਨੂੰ ਪਤਾ ਹੀ ਹੈ, ਇਹ ਕਾਂਗਰਸ ਦੇ ਸਿਰ ਕੱਢ ਆਗੂ ਰਹੇ ਨੇ, ਮੈਂਬਰ ਪਾਰਲੀਮੈਂਟ ਰਹੇ ਨੇ, ਮੰਤਰੀ ਰਹੇ ਨੇ, ਚੰਨੀ ਸਾਹਿਬ ਦੇ ਤੇ ਸੰਬੰਧੀ ਨੇ ਬਹੁਤ ਨੇੜੇ ਦੇ।
ਜੀ ਹੂੰ ਜੀ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜੋ ਵੀ ਹੋਇਆ ਮੰਦਭਾਗਾ ਹੈ, ਮੰਦਭਾਗਾ ਹੈ।
ਬਿਲਕੁਲ।
ਪਰ ਆਪਣਾ ਜਿਹੜਾ ਸਿਸਟਮ ਹੈ ਨਾ, ਮੈਂ ਤੇ ਵਾਰ-ਵਾਰ ਕਹਿੰਦਾ ਹੁੰਦਾ ਕਿ ਅੱਜ ਇਹੋ ਜਿਹੀਆਂ ਗੱਡੀਆਂ ਆਈਆਂ ਪਈਆਂ, ਪਰ ਉਹੋ ਜਿਹਾ ਆਪਣਾ ਇਨਫਰਾਸਟਰਕਚਰ, ਉਹੋ ਜਿਹਾ ਆਪਣਾ ਪ੍ਰਬੰਧ ਨਹੀਂ ਹੈਗੇ, ਪਤਾ ਹੀ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ ਆ।
ਨਹੀਂ ਹੈ ਜੀ। ਹੂੰ
ਮੈਂ ਤੇ ਆਪ ਆਪਦੇ ਭਰਾ ਨਾਲ ਬੈਠਾ ਹੋਵਾਂ ਤੇ ਡਰਦਾ ਪਿਆ, ਡਰ ਡਰਦੀ ਰੱਬ ਰੱਬ ਕਰਦੀ, ਬਸ ਉਹ ਹਾਲ ਬਣ ਜਾਂਦਾ।
ਹੂੰ
ਬਹੁਤ ਬਹੁਤ ਬੁਰਾ ਹਾਲ ਆ ਜੀ ਸੜਕਾਂ ਤੇ ਤਾਂ।
ਜੀ ਬਿਲਕੁਲ ਬਿਲਕੁਲ। ਹਾਂਜੀ ਦਲਜੀਤ ਜੀ, ਅਨਮੈਰਿਡ ਸੀ ਮੁੰਡਾ, ਜੇ ਕੁਆਰਾ ਹੀ ਸੀਗਾ। ਤੇ ਬਸਰਾ ਸਾਹਿਬ ਕਹਿ ਰਹੇ ਨੇ ਕਿ ਗ੍ਰੈਂਡ ਵਿਟਾਰਾ ਗੱਡੀ ਸੀ ਉਹ। ਹਾਂਜੀ, ਲਗਜ਼ਰੀ ਗੱਡੀ ਸੀ ਕੋਈ ਕਰੇਟਾ, ਗ੍ਰੈਂਡ ਵਿਟਾਰਾ, ਇਹ ਵੱਡੀਆਂ ਗੱਡੀਆਂ ਇੱਕੋ ਜਿਹੀਆਂ ਨੇ ਲਗਭਗ। ਮੁਕੱਦਰ ਸਿੰਘ ਜੀ ਕਹਿੰਦੇ ਕਿ ਕਮੈਂਟ ਕਹਿੰਦੇ ਘੱਟ ਹੀ ਪੜ੍ਹਦੇ ਹੋ, ਜਿਹੜਾ ਜ਼ਰੂਰੀ ਕਮੈਂਟ ਕਹਿੰਦੇ ਭਾਈਚਾਰਿਆਂ 'ਚ ਪਾੜਾ ਪਾਉਣ ਵਾਲਿਆਂ ਨੂੰ ਐਕਸਪੋਜ਼ ਕਰਦਾ ਹੈ, ਇੰਨੀ ਵਾਰ ਕਮੈਂਟ ਕਰਨ ਤੇ ਨਹੀਂ ਪੜ੍ਹਿਆ। ਮੁਕੱਦਰ ਸਿੰਘ ਜੀ, ਕੋਈ ਖਬਰ ਦੇ ਨਾਲ ਜੁੜਿਆ ਹੋਇਆ ਕਮੈਂਟ ਹੁੰਦਾ ਤੇ ਆਪਾਂ ਜ਼ਰੂਰ ਪੜ੍ਹ ਲੈਂਦੇ ਹਾਂ ਜੀ, ਤੇ ਕਈ ਵਾਰੀ ਕੋਈ ਕਮੈਂਟ ਰਹਿ ਵੀ ਜਾਂਦਾ। ਖੈਰ ਇੱਦਾਂ ਕੋਈ ਨਹੀਂ ਹੁੰਦਾ ਕਿ ਅਸੀਂ ਕੋਈ ਪਾੜਾ ਪਾਉਣ ਵਾਲਾ ਕਮੈਂਟ ਹੀ ਪੜ੍ਹਨਾ ਹੁੰਦਾ ਹੈ, ਆਪਾਂ ਹਮੇਸ਼ਾ ਇੱਕੋ ਹੀ ਦੁਆ ਕਰਦੇ ਹਾਂ, ਕੋਈ ਕਾਮਨਾ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਗੱਲ
ਨਹੀਂ ਨਹੀਂ, ਉਹ ਕਹਿੰਦੇ ਪਾੜਾ ਪਾਉਣ ਵਾਲਿਆਂ ਨੂੰ ਐਕਸਪੋਜ਼ ਕਰਨ ਵਾਲਾ, ਉਹੀ ਮਤਲਬ ਮੇਰੇ ਖਿਆਲ ਦੇ ਨਾਲ ਉਹ ਪ੍ਰਵਾਸੀ ਵਰਸਸ ਪੰਜਾਬੀ ਜੋ ਬਣ ਰਹੇ ਨਾ।
ਹੂੰ ਜੀ ਹੂੰ ਉਹ ਉਹ ਤੇ ਗੱਲ ਹੋਈ ਗਈ ਆਪਣੀ ਆਲਰੇਡੀ।